ਤੱਪੀਆ ਮੋਦੀ ਦਾ ਵੱਡਾ ਬਿਆਨ ਹੈ ਬਿਹਾਰ ਦੀ ਚੋਣਵੀ ਜਨ ਸਭਾ ਦੇ ਵਿੱਚ ਪੀਐਮ ਮੋਦੀ ਨੇ ਸਾਫ ਕਾ ਸੀਐਮ ਚਰਨਜੀਤ ਚੰਨੀ ਤੇ ਹਮਲਾ ਬੋਲਿਆ ਹੈ ਜਨਾ ਨੇ ਉਹਨਾਂ ਕਿਹਾ ਹੈ ਕਿ ਬਿਹਾਰ ਦੇ ਲੋਕਾਂ ਨੂੰ ਅਪਸ਼ਬਦ ਬੋਲੇ ਕਾਂਗਰਸ ਨੇ ਉਹਨਾਂ ਨੂੰ ਪ੍ਰਚਾਰ ਦੇ ਵਿੱਚ ਬੁਲਾਇਆ ਹੈ ਪੰਜਾਬ ਦੇ ਇੱਕ ਕਾਂਗਰਸ ਸੀਐਮ ਨੇ ਐਲਾਨ ਕੀਤਾ ਸੀ ਪੀਐਮ ਦੇ ਵੱਲੋਂ ਜ਼ਿਕਰ ਕੀਤਾ ਗਿਆ ਚੋਣਵੀ ਸਭਾ ਦੇ ਵਿੱਚ ਕਿ ਪੰਜਾਬ ਦੇ ਵਿੱਚ ਬਿਹਾਰ ਦੇ ਲੋਕਾਂ ਨੂੰ ਵੜਨ ਨਹੀਂ ਦਿਆਂਗੇ ਗਾਂਧੀ ਪਰਿਵਾਰ ਦਿੱਤੀ ਉਸ ਸਮੇਂ ਖੁਸ਼ ਹੋ ਕੇ ਤਾੜੀਆਂ ਵਜਾ ਰਹੀ ਸੀ ਤਾ ਜ਼ਿਕਰ ਇਹੋ ਕਾਇ ਕਾਬਿਲ ਗੌਰ ਹੈ ਕਿ 2022 ਦੀਆਂ ਚੋਣਾਂ ਦੇ ਵੇਲੇ ਰੋਪੜ ਦੇ ਵਿੱਚ ਦੱਸਿਆ ਕਿ ਪ੍ਰਿੰਕਾ ਗਾਂਧੀ ਦੇ ਰੋਡ ਸ਼ੋਅ ਦੇ ਦੌਰਾਨ ਚਰਨਜੀਤ ਚੰਨੀ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਪਈਏ ਆ ਕੇ ਰਾਜ ਕਰਨਾ ਚਾਹੁੰਦੇ ਨੇ ਅਸੀਂ ਇਹਨਾਂ ਪਈਆਂ ਨੂੰ ਰਾਜ ਨਹੀਂ ਕਰਨ ਦੇਵਾਂਗੇ ਤੈਸ ਤੋਂ ਬਾਅਦ ਪ੍ਰਿਆੰਕਾ ਗਾਂਧੀ ਤਾੜੀਆਂ ਮਾਰ ਕੇ ਹੱਸ ਪਏ। ਇਸ ਬਿਆਨ ਨੂੰ ਲੈ ਕੇ ਕਾਫੀ ਸਿਆਸੀ ਉਸ ਸਮੇਂ ਹੰਗਾਮਾ ਵੀ ਹੋਇਆ ਸੀ। ਹਾਲਾਂਕਿ ਬਾਅਦ ਦੇ ਵਿੱਚ ਚਰਨਜੀਤ ਚੰਨੀ ਨੇ ਸਫਾਈ ਦਿੰਦਿਆ ਕਿ ਆ ਕਿ ਮੈਂ ਕੇਜਰੀਵਾਲ ਲਈ ਪਈਆ ਸ਼ਬਦ ਵਰਤਿਆ ਹੈ। ਔਰ ਉਹਨਾ ਇਹ ਵੀ ਕਿਹਾ ਕਿ ਪ੍ਰਵਾਸੀ ਮਜ਼ਦੂਰ ਸਾਡੇ ਆਪਣੇ ਨੇ। ਓ ਬਈ पंजाब के एक मुख्यमंत्री थे उन्होंने एक रैली में खुला ऐलान किया ये जरा सुनिए ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में सुने नहीं देंगे कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया उस समय मंच पर गांधी परिवार की एक बेटी जो आजकल पार्लियामेंट में बैठती है वो जब एक रहे थे कि पंजाब के, के लोग बिहार के लोगों को पंजाब के मुख्यमंत्री पंजाब में घुसने नहीं देंगे और ये कांग्रेस के इतने बड़े परिवार की बेटी खुश होकर के तालियां बजा रही थी कांग्रेस के पंजाब के एक मुख्यमंत्री थे उन्होंने एक रैली में खुला ऐलान किया ये जरा सुनिए ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में सुने नहीं देंगे कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया उस समय मंच पर गांधी परिवार की एक बेटी जो आजकल पार्लियामेंट में बैठती है वो जब एक बोल रहे थे कि पंजाब के, के लोग बिहार के लोगों को पंजाब के मुख्यमंत्री पंजाब में घुसने नहीं देंगे और ये कांग्रेस के इतने बड़े परिवार की बेटी खुश होकर के तालियां बजा रही थी तय बयान तय कह लिए कि निशाना साधिया है चरणजीत चन्नी और प्रियंका गांधी थे पीएम मोदी ने और साढ़े ना फोन लाइन से कांग्रेस आगू राजकुमार वेरका जुड़ चुके ने वेरका साहब स्वागत है न्यूज एटीन पंजाब से वेरका साहब आवाज आ रही है हाँ जी हाँ जी हाँ जी, जी। ਪੀਐਮ ਮੋਦੀ ਦੇ ਵੱਲੋਂ ਥੋੜੀ ਦੇਰ ਪਹਿਲਾਂ ਬਿਹਾਰ ਦੇ ਵਿੱਚ ਰੈਲੀ ਕਰਦੇ ਹੋਏ ਚਰਨਜੀਤ ਚੰਨੀ ਦਾ ਜ਼ਿਕਰ ਕੀਤਾ ਜਦੋਂ ਸੀਐਮ ਸਨ ਪ੍ਰੇਂਕਾ ਗਾਂਧੀ ਸਨ ਔਰ ਉਹਨਰੇ ਕਿਹਾ ਕਿ ਜਿਨ੍ਹਾਂ ਨੂੰ ਚੋਣ ਪ੍ਰਚਾਰ ਦੇ ਲਈ ਹੁਣ ਕਾਂਗਰਸ ਨੇ ਬਿਹਾਰ ਭੇਜਿਆ ਹੈ ਤਾਂ 2022 ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਭਈਆਂ ਨੂੰ ਵੜਨ ਨਹੀਂ ਦਵਾਂਗੇ ਯੂਪੀ ਬਿਹਾਰ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਕੀ ਕਹਿਣਾ ਚਾਹੂਗੇ ਦੇਖੋ ਪਹਿਲੇ ਤੇ ਮੋਦੀ ਸਾਹਿਬ ਨੂੰ ਆਪਣੇ ਕੀਤੇ ਹੋਏ ਕੰਮ ਯਾਦ ਹੋਣੇ ਚਾਹੀਦੇ ਆ ਕਿ ਜਿਸ ਵਕਤ ਉਹ ਗੁਜਰਾਤ ਦੇ ਮੁੱਖ ਮੰਤਰੀ ਸੀਗੇ ਉਸ ਵਕਤ ਕਰੀਬ 20000 ਤੋਂ ਵੱਧ ਪੰਜਾਬੀਆਂ ਦੀਆਂ ਜ਼ਮੀਨਾਂ ਖੋਹ ਕੇ ਤੇ ਇਹ ਗੱਲ ਨਰਿੰਦਰ ਮੋਦੀ ਜੀ ਨੇ ਕਹੀ ਕਿ ਪੰਜਾਬ ਦੇ ਲੋਕਾਂ ਨੂੰ ਇੱਥੇ ਜ਼ਮੀਨਾਂ ਖਰੀਦਣ ਦਾ ਅਧਿਕਾਰ ਨਹੀਂ ਔਰ ਉਹਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਕੀਤਾ ਤੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਨੇ ਵੀ ਇਤਰਾਜ਼ ਕੀਤਾ ਆ ਕਿ ਉਹ ਕੇਸ ਜਿਹੜੀਆਂ ਜ਼ਮੀਨਾਂ ਪੰਜਾਬੀਆਂ ਦੀਆਂ ਖੋ ਕੇ ਬੇਕਾਰ ਕੀਤਾ ਉਹ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕਿ ਕੀ ਗੁਜਰਾਤ ਦੇ ਪੰਜਾਬੀਆਂ ਨੂੰ ਨਰਿੰਦਰ ਮੋਦੀ ਜੀ ਤੁਸੀਂ ਇਨਸਾਫ ਦੇਣਾ ਯੂਪੀ ਦੇ ਅੰਦਰ 10000 ਤੋਂ ਵੱਧ ਪੰਜਾਬੀਆਂ ਦੀਆਂ ਜ਼ਮੀਨਾਂ ਖੋਈਆਂ ਗਈਆਂ ਜੋ ਕਿ ਸਰਕਾਰ ਨੇ ਪੰਜਾਬੀਆਂ ਦੇ ਰਾਈਟ ਨੂੰ ਖੋਇਆ ਕੀ ਉਸ ਗੱਲ ਦੇ ਪੰਜਾਬੀਆਂ ਨੂੰ ਤੁਸੀਂ ਪ੍ਰੋਟੈਕਟ ਕੀਤਾ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹਨਾ ਜਿੱਥੋਂ ਤੱਕ ਸਵਾਲ ਇਹਨਾਂ ਨੇ ਚਰਨਜੀਤ ਸਿੰਘ ਚੰਨੀ ਦਾ ਕੀਤਾ ਹੈ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਉੱਪਰ ਇਹ ਸਲੀ ਨਿਸ਼ਾਨਾ ਸਾਥੀਆ ਦਿੱਤੀ ਕਿ ਕੇਜਰੀਵਾਲ ਅੱਜ ਵੀ ਜਿਹੜੀ ਇੱਥੇ ਸਰਕਾਰ ਭਗਵੰਤ ਮਾਨ ਦੀ ਹੈ ਉਥੇ ਦਫ਼ਤਰਾਂ ਦੇ ਵਿੱਚ ਬਾਹਰ ਦੇ ਲੋਕਾਂ ਨੂੰ ਲਿਆ ਕੇ ਬਿਠਾਇਆ ਗਿਆ ਕਿ ਉੱਥੋਂ ਦੇ ਜਿਹੜੇ ਉਹਦੇ ਗੁਰਗੇ ਕੇਦਰੀਵਾਲ ਦੇ ਉਹ ਪੰਜਾਬ ਤੋਂ ਬਾਹਰ ਦੇ ਲੋਕ ਹੈ ਪੰਜਾਬ ਦੇ ਬਾਹਰ ਦੇ ਲੋਕਾਂ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਯੂਪੀ ਵਾਲਿਆਂ ਦੇ ਖਿਲਾਫ ਆ ਜਾਂ ਬਿਹਾਰ ਵਾਲਿਆਂ ਦੇ ਖਿਲਾਫ ਆ ਇਹ ਬਿਲਕੁਲ ਝੂਠਾ ਔਰ ਇੱਥੇ ਆ ਕੇ ਸਨਮਾਨ ਦੇ ਨਾਲ ਲੋਕ ਕੰਮ ਕਰਦੇ ਆ ਪੰਜਾਬ ਦੇ ਵਿੱਚ ਯੂਪੀ ਦੇ ਬਿਹਾਰ ਦੇ ਲੋਕ ਕੰਮ ਕਰਦੇ ਆ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਮੈਂ ਸਮੀਰ ਪ੍ਰਧਾਨ ਮੰਤਰੀ ਨੂੰ ਆਪਣੀ ਪ੍ਰਧਾਨ ਮੰਤਰੀ ਦੀ ਗਰਮੀਆਂ ਰੱਖਣੀ ਚਾਹੀਦੀ ਹੈ ਔਰ ਇਹ ਛੋਰੇ ਪੰਡੀਆਂ ਜਿਹੜੀਆਂ ਇਹ ਬਿਆਨਬਾਜ਼ੀਆਂ ਇਸ ਤੋਂ ਬਾਹਰ ਜਾਣਾ ਚਾਹੀਦਾ ਠੀਕ ਹੈ ਬਲੇਵਾਲ ਸਾਹਿਬ ਵੀ ਸਾਡੇ ਨਾਲ ਜੁੜ ਗਏ ਨੇ ਬੀਜੇਪੀ ਆਗੂ ਬਲੇਵਾਲ ਸਾਹਿਬ ਕੀ ਕਹਿਣਾ ਚਾਹੋਗੇ ਸਾਰੀ ਗੱਲਬਾਤ ਤੁਸੀਂ ਸੁਣੀ ਹੈ ਵੇਰਕਾ ਸਾਹਿਬ ਜਵਾਬ ਦੇ ਰਹੇ ਨੇ ਜੋ ਪੀਐਮ ਮੋਦੀ ਹੋਰਾਂ ਨੇ ਨਿਸ਼ਾਨਾ ਸਾਧਿਆ ਦੇਖੋ ਵੇਰਕਾ ਸਾਹਿਬ ਤਾਂ ਗੋਲਮੋਲ ਗੱਲ ਕਮਾਉਦੇ ਪਏ ਨੇ ਉਹ 2022 ਦੀ ਇਲੈਕਸ਼ਨ ਦਾ ਦਿਨ ਸੀ ਆਈ ਥਿੰਕ ਰੋਪੜ ਜ਼ਿਲ੍ਹਾ ਸੀ ਤੇ ਜਿੱਥੇ ਪ੍ਰਿੰਕਾ ਗਾਂਧੀ ਜੀ ਆਈ ਸੀ ਤੇ ਨਾਲ ਮੇਰੀ ਈਕੋ ਆ ਰਹੀ ਹੈ ਜੀ ਬਹੁਤ ਜ਼ਿਆਦਾ ਵਾਪਸ ਹੂੰ ਠੀਕ ਹੈ ਮੈਂ ਟੀਮ ਨੂੰ ਕਹਾਂਗੀ ਥੋੜਾ ਦਰਸ ਕਰਨ ਆਵਾਜ਼ ਜੀ ਤੇ ਪ੍ਰਿੰਕਾ ਗਾਂਧੀ ਨਾਲ ਸੀ ਤੇ ਚੰਨੀ ਜੀ ਨੇ ਇਹ ਲਾਨ ਕੀਤਾ ਸੀ ਉਸ ਵੇਲੇ ਖਲੋਕੇ ਉੱਥੇ ਹੂੰ ਤੇ ਉਸੇ ਚੀਜ਼ ਨੂੰ ਤੇ ਪ੍ਰਿੰਕਾ ਗਾਂਧੀ ਨੇ ਬੜੀਆਂ ਤਾੜੀਆਂ ਮਾਰੀਆਂ ਸੀ ਉਸ ਵੇਲੇ ਕਹਿ ਸੀ ਮੈਂ ਪੰਜਾਬ ਦੀ ਬਹੂ ਹਾਂ ਐਸਾ ਕੁਝ ਵੀ ਉਹਨਾਂ ਨੇ ਉਸ ਵੇਲੇ ਗਾੜੀ ਤੇਰੀ ਗੁੱਟ ਪਤਾ ਨਹੀਂ ਐਸਾ ਕੋਈ ਗਾਣਾ ਵੀ ਉੱਥੇ ਗਾਇਆ ਸੀਗਾ ਹੂੰ ਠੀਕ ਹੈ ਤੇ ਸਾਡੇ ਘਰੇ ਆ ਜੇ ਗੱਲਾਂ ਉਹ ਦਿਨ ਦੀ ਗੱਲ ਉਸ ਵੇਲੇ ਜੋ ਬਚਨਨੀ ਜੀ ਦੀ ਸਟੇਟਮੈਂਟ ਸੀਗੀ ਕਿ ਇੱਥੇ ਕਰਨ ਨਹੀਂ ਦੇਣਾ ਬਣ ਨਹੀਂ ਦੇਣਾ ਹੋਰ ਕਈ ਚੀਜ਼ਾਂ ਨੂੰ ਲੈ ਕੇ ਹੁੰਦਾ ਨਾ ਸਟੇਟਮੈਂਟ ਦਿੱਤੀ ਹੈ ਕਿਸੇ ਜਿਹਦੀ ਕੋਟ ਅੱਜ ਪ੍ਰਧਾਨ ਮੰਤਰੀ ਜੀ ਨੇ ਉੱਥੇ ਕੀਤੀ ਬੇਰਕਾ ਸਾਹਿਬ ਚਲੋ ਉਹ ਵੀ ਗੱਲ ਛੱਡੋ ਅੱਜ ਦੀ ਤਰੀਕ ਤੁਹਾਡੇ ਐਮਐਲਏ ਨੇ ਤੇ ਕਿਸਾਨ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ ਉਹ ਕੀ ਕਹਿ ਰਹੇ ਨੇ ਜੀ ਉਹ ਵੀ ਕੋਟ ਕਰਦੀਏ ਫਿਰ ਉਹ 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 ਚੀਜ਼ਾਂ ਨੂੰ ਲੈ ਕੇ ਜੇ ਅੱਜ ਪ੍ਰਧਾਨ ਮੰਤਰੀ ਬਿਹਾਰ ਦੇ ਵਿੱਚ ਜ਼ਿਕਰ ਕਰਦੇ ਨੇ ਸੱਚੀਆਂ ਗੱਲਾਂ ਕਰ ਰਹੇ ਨੇ ਫਿਰ ਇੱਥੇ ਜਿਹੜੀ ਨਫ਼ਰਤ ਦਾ ਬੀਜ ਬੋਇਆ ਜਾ ਰਿਹਾ ਸੀਗਾ ਵਿੱਚ ਪਾੜੇ ਪਾਣ ਦੀ ਗੱਲ ਕਰ ਰਹੇ ਸੀ ਉਸ ਦੇ ਵਿੱਚ ਨਾ ਤੱਕ ਪਾ ਕੇ ਕਰ ਰਹੇ ਨੇ ਦੇਖੋ ਉਸ ਸਮੇਂ ਵੀ ਬਹੁਤ ਸਵਾਲ ਉੱਠੇ ਸੀ ਉਸ ਸਮੇਂ ਵੀ ਬਹੁਤ ਡਿਬੇਟਸ ਹੋਈਆਂ ਚਰਚਾ ਹੋਈ ਕਿ ਇਹ ਸਿਰਫ ਅਰਵਿੰਦ ਕੇਜੀਵਾਲ ਦਾ ਜ਼ਿਕਰ ਕਰ ਰਹੇ ਸੀਗੇ ਇਹ ਹੁਣ ਵੀ ਕਲੈਰੀਫਿਕੇਸ਼ਨ ਦੇ ਰਹੇ ਨੇ ਵਿਰਕਾ ਸਾਹਿਬ ਜੀ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰ ਰਹੇ ਸੀ ਆ ਬਾਹਰੀਆਂ ਦਾ ਜਿਹੜੇ ਯੂਪੀ ਬਿਹਾਰ ਦੇ ਲੋਕਾਂ ਦਾ ਜ਼ਿਕਰ ਕਾਇਦਾ ਮੈਂਸ਼ਨ ਕਰਕੇ ਉਸ ਦਿਨ ਆਪਣੇ ਕੀ ਕਹਿੰਦੇ ਚੰਨੀ ਜੀ ਨੇ ਕੀਤਾ ਸੀ ਮੈਂ ਉਸ ਨੂੰ ਛੱਡ ਕੇ ਅੱਜ ਇਹਨਾਂ ਦੇ ਨੈਸ਼ਨਲ ਪ੍ਰਧਾਨ ਨੇ ਇਸਖਵਾਲ ਖਹਿਰਾ ਕਿਸਾਨ ਵਿੰਗ ਦੇ ਉਹ ਕੀ ਸਟੇਟਮੈਂਟਾਂ ਦੇ ਰਹੇ ਨੇ ਉਹ ਕਿ ਕੀ ਕੀ ਕਹਿ ਰਹੇ ਨੇ ਆਪ ਦੀਆਂ ਸਟੇਟਮੈਂਟਾਂ ਦੇ ਵਿੱਚ ਉਹ ਐਤੋਂ ਜਿਹੜੇ ਸਾਡੇ ਪ੍ਰਵਾਸੀ ਆ ਉਹਨਾਂ ਨੂੰ ਭਜਾਉਣ ਦੀਆਂ ਗੱਲਾਂ ਕਰਦੇ ਨੇ ਉਹ ਉਹ ਗੱਲਾਂ ਮੇਰੇ ਸਾਹਮਣੇ ਮੇਰਕਾ ਸਾਹਿਬ ਨੂੰ ਦਿੱਖਦੀ ਆ ਉਹ ਪ੍ਰਾਈਮ ਮਿੰისტਰ ਆਫਿਸ ਦੇ ਕੋਲ ਕੱਲੀ-ਕੱਲੀ ਚੀਜ਼ ਜਿਹਾ ਮੇਰ ਬਾ ਜਾਂਦਾ ਵਾ ਇੱਥੇ ਨਫ਼ਰਤ ਦੇ ਬੀਜ ਪਿਛਲੇ ਦਿਨੀ ਬੀਜੇ ਗਏ ਆ ਦੁਬਾਰਾ ਬੀਜਣ ਦੀ ਕੋਸ਼ਿਸ਼ ਕੀਤੀ ਗਈ ਆ ਉਹ 2022 ਦੀ ਇਲੈਕਸ਼ਨ ਦੇ ਵਿੱਚ ਵੀ ਬੀਜਣ ਦੀ ਕੋਸ਼ਿਸ਼ ਕੀਤੀ ਗਈ ਜਦੋਂ ਪ੍ਰਾਈਮ ਮਿੰისტਰ ਨੇ ਪੰਜਾਬ ਆਉਣਾ ਸੀਗਾ ਬਾਈ ਰੋਡ ਆਜੇ ਸੀ ਦਾ ਰਸਤਾ ਵੀ ਕਿਨੇ ਧੱਕਿਆ ਸੀ ਤੁਹਾਨੂੰ ਯਾਦ ਹੋਣਾ ਵਾ ਉਸੇ ਰਸਤੇ ਤੋਂ ਉਸ ਦਿਨ ਮੈਂ ਕੈਪਟਨ ਮਨਿੰਦਰ ਸਿੰਘ ਨੇ ਅੱਧੇ ਘੰਟੇ ਪਹਿਲਾਂ ਨੂੰ ਗੁਜਰਿਆ ਸੀ ਕੋਈ ਬੰਦਾ ਨਹੀਂ ਸੀ ਫਿਰ ਉੱਥੇ ਇਨਵਾਲਵਮੈਂਟ ਕਰਾਈ ਗਈ ਵਿੱਚ ਪੁਲਿਸ ਦੇ ਬੰਦੇ ਬਿਠਾਏ ਗਏ ਰੋਕ ਰੱਸਤਾ ਰੁਕਾਇਆ ਗਿਆ ਤਾਂ ਪ੍ਰਾਈਮ ਮਿਨਿਸਟਰ ਨੇ ਇਹ ਚੀਜ਼ਾਂ ਵਾਪਰੀਆਂ ਨੇ ਤੇ ਉਹ ਜੋ ਸੱਚ ਹੈ ਉਸ ਵੇਲੇ ਦਾ ਉਹ ਜਿਹੜੇ ਅਜੇ ਬਿਹਾਰ ਦੇ ਲੋਕਾਂ ਨੂੰ ਦੱਸਦੇ ਪਏ ਨੇ ਤਾਂ ਮੇਰੇ ਖਿਆਲ ਨਾਲ ਕੋਈ ਗਲਤ ਨਹੀਂ ਨਾਟਕਾ ਦੇ ਵਿੱਚ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਵਾ ਕਰਨਾਟਕਾ ਦੇ ਵੀ ਨਦੀ ਸਰਕਾਰ ਆ ਨਾ ਜੀ ਕਾਂਗਰਸ ਪਾਰਟੀ ਦੀ ਉੱਥੇ ਵੀ ਇਥੋਂ ਉੱਥੋਂ ਬਾਹਰੀ ਲੋਕਾਂ ਨੂੰ ਭਜਾਉਣ ਦੀ ਗੱਲ ਚੱਲ ਰਹੀ ਹੈ ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਇਸ ਦੇਸ਼ ਦੇ ਵਿੱਚ ਅਲੱਗ-ਅਲੱਗ ਵਕ ਵਕ ਕਬੀਲਿਆਂ ਦੇ ਵਿੱਚ ਯਾਨੀ ਕਿ ਵੰਡੀਆਂ ਪਾਉਣ ਦੀ ਯਤਨ ਕਾਂਗਰਸ ਪਾਰਟੀ ਕਰਦੀ ਪਈ ਸਰ ਉਹਦਾ ਜਵਾਬ ਤਾਂ ਦੇਣਾ ਪਏਗਾ ਨਾ ਕਾਂਗਰਸ ਸਾਹਿਬ ਜਿਆਦਾ ਸਾਹਿਬ ਹਾਂਜੀ ਹਾਂਜੀ ਪੈਨ ਇੰਡੀਆ ਗੱਲ ਕਰ ਰਹੇ ਨੇ ਵੱਖ-ਵੱਖ ਸਟੇਟਸ ਦਾ ਜ਼ਿਕਰ ਕਰ ਰਹੇ ਨੇ ਵੇਰਕਾ ਸਾਹਿਬ ਦੇਖੋ ਮੇਨਲੀ ਗੱਲ ਹੈ ਗਰੇਵਾਲ ਸਾਹਿਬ ਮੇਰੇ ਭਰਾ ਨੇ ਮੈਂ ਤੇ ਸਿੱਧੀ ਜੀ ਇੱਕ ਲਾਈਨ ਪੁੱਛਦਾ ਕਾਂਗਰਸ ਦੀ ਕਿੰਨਾ ਚੇਸ ਆ ਰਹੀ ਹੈ ਔਰ ਇੱਕ ਵੀ ਇੱਕ ਵੀ ਆਦਮੀ ਯੂਪੀ ਦਾ ਬਿਹਾਰ ਦਾ ਕਿਸੇ ਨੂੰ ਬਾਹਰ ਕੱਢਿਆ ਹੋਵੇ ਹੂੰ ਕਿਸੇ ਨਾ ਜਾਣਤੀ ਕਿਸੀ ਹੋਵੇ ਕਾਂਗਰਸ ਦੇ ਟਾਈਮ ਦੇ ਉੱਪਰ ਲੇਕਿਨ ਮੈਂ ਸਵਾਲ ਦਾ ਜਵਾਬ ਮੰਗਣ ਡਿਆ ਮੈਂ ਕਹਿ ਰਿਹਾ ਕਿ ਯੂਪੀ ਦੇ ਵਿੱਚ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਪੰਜਾਬੀਆਂ ਨੂੰ ਜ਼ਮੀਨਾਂ ਤੋਂ ਬੇਦਖਲ ਕੀਤਾ ਗਿਆ ਕਿ ਨਹੀਂ ਕੀਤਾ ਗਿਆ ਉੱਥੇ ਕਾਲ ਤੱਕ ਦੇ ਜਥੇਦਾਰ ਨੇ ਦਤਾ ਜਤਾਇਆ ਕਿ ਨਹੀਂ ਜਤਾਇਆ ਗੁਜਰਾਤ ਦੇ ਵਿੱਚ ਮੈਂ ਕਿ 18000 ਤੋਂ ਵੱਧ ਇਸ ਵਕਤ ਮੁੱਖ ਮੰਤਰੀ ਸੀ ਨਰਿੰਦਰ ਮੋਦੀ ਜੀ ਕਿ ਉਹਨਾਂ ਦੀਆਂ ਜ਼ਮੀਨਾਂ ਖੋ ਕੇ ਉਹਨਾਂ ਨੂੰ ਬੇਥਕਲ ਕੀਤਾ ਗਿਆ ਚਲੋ ਇਸ ਦਾ ਜਵਾਬ ਲੈ ਲਈਏ ਹਾਂ ਸਮਾ ਸੀਮਤ ਹੈ ਬਲੇਵਾਲ ਸਾਹਿਬ ਕੀ ਕਹਿਣਾ ਚਾਹੋਗੇ ਦੋ ਸੂਬਿਆਂ ਦਾ ਵੇਰਕਾ ਸਾਹਿਬ ਦੇ ਵੀ ਜ਼ਿਕਰ ਕੀਤਾ ਦੇਖੋ ਯੂਪੀ ਦੀ ਘਟਨਾ ਹੈ ਤੁਹਾਡੇ ਕੋਲ ਅਗੇ ਕੋਈ ਆਈ ਹੋਵੇ ਤਾਂ ਮੈਨੂੰ ਜਰੂਰ ਦੱਸਿਓ ਪਰ ਬੁੱਥੇ ਜਿਹੜੀਆਂ ਇਨਸੀਡੈਂਟ ਆਏ ਆਈ ਵੇਰਕਾ ਸਾਹਿਬ ਦੂਰ ਕੇ ਜਾਣਦੇ ਆ ਅਕਲ ਤੋਂ ਨਵੰਬਰ 84 ਦੇ ਦਿਨ ਸ਼ੁਰੂ ਹੋ ਜਾਣੇ ਆ ਕਿੱਥੇ ਕਿੱਥੇ ਕੀ ਕੀ ਪਿੱਖਾਂ ਨਾਲ ਹੋਇਆ ਉਹ ਦਸੰਦੀ ਦੀ ਰੋਡ ਬੋਲਗੀ ਉਹਨੇ ਦੇਸ਼ ਦੇ ਵਿੱਚ ਕਾਂਗਰਸ ਹਮ ਤੇ ਕਾਹਤ ਹੋਇਆ ਤਾਂ ਹੁਣ ਫੋਨ ਕੱਟ ਗਏ ਨੇ ਉਹ ਤੋਂ ਉਹ ਕੱਲੀਆਂ ਚੀਜ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਤੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਜੋ ਸਿੱਖਾਂ ਨਾਲ ਵਰਤਾਂਤ ਕਾਂਗਰਸ ਪਾਰਟੀ ਨੇ ਕੀਤਾ ਹੈ ਕੱਲ ਨੂੰ ਇੱਕ ਤਰੀਕ ਹੋ ਜਾਣੀ ਹੈ ਪਰਸੋਂ ਨੂੰ ਤੇ ਪਰਸੋਂ ਤੋਂ ਸਾਰੇ ਦੁਨੀਆਂ ਨੂੰ ਪਤਾ ਕਿ ਇੱਕ ਤੋਂ ਲੈ ਕੇ 3 ਨਵੰਬਰ ਤੱਕ ਸਿੱਖਾਂ ਦੇ ਗਲਾਂ 'ਚ ਤੈਅ ਕਿੱਥੇ ਪਾਏਗੇ ਕਿਹੜੇ-ਕਿਹੜੀ ਸਟੇਟਾਂ 'ਚ ਪਾਏ ਗਏ ਕਿਹੜੀ ਸਟੇਟ 'ਚ ਕਿਹੜੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਹ ਵਖਿਆਨ ਕਰਦੀ ਲੋੜ ਨਹੀਂ ਪਰ ਅੱਜ ਵੀ ਨਫ਼ਰਤ ਦੇ ਬੀ ਹੈ ਗੁਰਜੋਤ ਉਹ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਵੀ ਬੀਜੜੀ ਹੈ ਤੇ ਬਾਕੀ ਸਟੇਟਾਂ ਦੇ ਵਿੱਚ ਜਿੱਥੇ ਇਹਨਾਂ ਦੀ ਸਰਕਾਰ ਹੋ ਬੀਜੜੀ ਉਸ ਦਾ ਜ਼ਿਕਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਅੱਜ ਬਿਹਾਰ ਦੀ ਜਨਤਾ ਦੇ ਅੱਗੇ ਉਹ ਗੱਲ ਦੱਸੀ ਹੈ ਕਿ ਇਹ ਕਾਂਗਰਸੀਆਂ ਤੋਂ ਮੂੰਹ ਲਾਉਣ ਦੀ ਲੋੜ ਨਹੀਂ ਕਿਉਂਕਿ ਜੋ ਉੱਥੇ ਮਹਾ ਗਠਬੰਧਨ ਮਾ ਠਗਵੰਦਨ ਬਣਿਆ ਹੋਇਆ ਨਾ ਉਸ ਦੇ ਬਾਰੇ ਜਾਣੂ ਕਰਾਉਣ ਦੀ ਲੋੜ ਸੀ ਉਸ ਦਾ ਜ਼ਿਕਰ ਪ੍ਰਧਾਨ ਮੰਤਰੀ ਨੇ ਕੀਤਾ ਠੀਕ ਹੈ ਸ਼ੁਕਰੀਆ ਬਹੁਤ ਬਹੁਤਵੇਂ ਮਹਿਮਾਨਾ ਦਾ ਗਲਬਾਤ ਲਈ ਤਾਂ ਰਵਨੀਤ ਬਿੱਟੂ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਕੇਂਦਰੀ ਰਾਸ਼ਟਰੀ ਮੰਤਰੀ ਨੇ ਬੀਜੇਪੀ ਆਕੂ ਨੇ ਬਿੱਟੂ ਸਾਹਿਬ ਸਵਾਗਤ ਹੈ ਨਹੀਂ ਨਹੀਂ ਯਾਰ ਜੀ ਬਿੱਟੂ ਸਾਹਿਬ ਸਵਾਗਤ ਹੈ ਜੀ ਪੰਜਾਬ ਤੇ ਤਾਂ ਤੁਹਾਡੇ ਤੋਂ ਜਿਹੜਾ ਰਿਐਕਸ਼ਨ ਲੈਣਾ ਚਾਹਾਂਗੇ ਕਿਉਂਕਿ ਪੀਐਮ ਮੋਦੀ ਦੇ ਵੱਲੋਂ ਚਰਨਜੀਤ ਚੰਨੀ ਉਹਦਾ ਜ਼ਿਕਰ ਕੀਤਾ ਜਾਂਦਾ ਹੈ ਔਰ ਪ੍ਰਿਯੰਕਾ ਗਾਂਧੀ ਦਾ ਉਹਨਾਂ ਨੇ ਜ਼ਿਕਰ ਕੀਤਾ ਪਰ ਕਾਂਗਰਸ ਕਹਿ ਰਹੀ ਹੈ ਕਿ ਉਸ ਸਮੇਂ ਹੀ ਉਹ ਕਲੀਅਰ ਹੋ ਗਿਆ ਸੀ ਬਿਆਨ ਕਿ ਅਸੀਂ ਸਿਰਫ ਅਰਵਿੰਦ ਕੇਜੀਵਾਲ ਦੇ ਮੱਦੇਨਜ਼ਰ ਹੀ ਉਹ ਬਿਆਨ ਦਿੱਤਾ ਸੀ ਉਹਨਾਂ ਨੂੰ ਲੈ ਕੇ ਹੀ ਬਿਆਨ ਦਿੱਤਾ ਸੀ ਔਰ ਉਹ ਜੀ ਜੀ ਤੁਹਾਡਾ ਧੰਨਵਾਦ ਮੈਂ ਦੋ ਗੱਲਾਂ ਕਰੂੰਗਾ ਮੈਂ ਉਸ ਵੇਲੇ ਕਾਂਗਰਸ ਪਾਰਟੀ 'ਚ ਹੀ ਸੀ ਤੇ ਇਲੈਕਸ਼ਨ ਚੱਲਦੀ ਸੀ ਲੁਧਿਆਣੇ ਤੋਂ ਸਭ ਤੋਂ ਵੱਧ ਲੋਕ ਬਿਹਾਰ ਦੇ ਯੂਪੀ ਦੇ ਲੁਧਿਆਣੇ 'ਚ ਨੇ ਤੇ ਮੈਨੂੰ ਅਗਲੇ ਦਿਨੀ ਅਗਲੇ ਦਿਨ ਹੀ ਪ੍ਰਿਯੰਕਾ ਗਾਂਧੀ ਨੇ ਲੁਧਿਆਣਾ ਆਉਣਾ ਸੀ ਜਿੱਦਣ ਰੋਪੜ ਗਏ ਅਗਲੇ ਦਿਨ ਲੁਧਿਆਣਾ ਆਉਣਾ ਸੀ ਜੀ ਤੇ ਅਸੀਂ ਪ੍ਰਬੰਧ ਕਰ ਰਹੇ ਸੀ ਤਿਆਰੀਆਂ ਕਰ ਰਹੇ ਸੀ ਇਹ ਹਲਵਾਰੀ 에ਰਪੋਰਟ ਤੇ ਉਤਰੇ ਤੇ ਈਸਟ ਹਲਕੇ ਤੇ ਇਧਰ ਨੌਰਥ ਤੇ ਵੈਸਟ ਇਧਰੋਂ ਅਸੀਂ ਇਕੱਠਾ ਕਰਨਾ ਸੀ ਸੈਂਟਰਲ ਤੇ ਈਸਟ ਹਲਕੇ ਚ ਸੰਜੇ ਤਲਵਾਰ ਸਾਡੇ ਉਸ ਵੇਲੇ ਦੇ ਕਾਂਗਰਸ ਦੇ ਕੈਂਡੀਡੇਟ ਸੀ ਇਧਰ ਜੀ ਮਸਬਾਤ ਬਲ ਰਹੇ ਸੀ ਸਾਉਤੋਂ ਇਹ ਮੈਂ ਲੁਧਿਆਣੇ ਦੀ ਗੱਲ ਦੱਸਦਾ ਜਦੋਂ ਬੱਸਾਂ ਗਈਆਂ ਲੈਣ ਜੀ ਕਾਂਗਰਸ ਪਾਰਟੀ ਦੀ ਰੈਲੀ ਨੂੰ ਵੀ ਬ੍ਰਿੰਕਾ ਗਾਂਧੀ ਆ ਰਹੇ ਆ ਲੋਕਾਂ ਨੇ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਘਰੇ ਬੋਰਡ ਬੈਨਰ ਲੱਗੇ ਸੀ ਕਾਂਗਰਸ ਦੇ ਉਹ ਲਾ ਕੇ ਸਿੱਟੇ ਤੇ ਉਹ ਸਾਰਿਆਂ ਨੇ ਯੂਪੀ ਵਾਲੇ ਉਹ ਕਹਿੰਦੇ ਵੀ ਇਹ ਸਾਡੀ ਬੇਇੱਜ਼ਤੀ ਤੇ ਸਾਡੀਆਂ ਬੱਸਾਂ ਖਾਲੀ ਆ ਗਈਆਂ ਮੁੜ ਕੇ ਸਾਨੂੰ ਉੱਥੇ ਇਕੱਠ ਕਰਨ ਨੂੰ ਉੱਥੇ ਕੈਂਡੀਡੇਟ ਸਾਰੇ ਹਾਰ ਗਏ ਕਾਂਗਰਸ ਦੇ ਇਹ ਅਸਰ ਇਹਦਾ ਹੋਇਆ ਇਹ ਫਲਕਾ ਵੀ ਹਾਰ ਗਏ ਅਸੀਂ ਸੈਂਟਰਲ ਵੀ ਹਾਰ ਗਏ ਅਸੀਂ ਸਾਊਥ ਵੀ ਹਾਰ ਗਏ ਅਸੀਂ ਨਾਰਥ ਵੀ ਹਾਰ ਗਏ ਇਹ ਐਡਾ ਵੱਡਾ ਪ੍ਰਭਾਵ ਉਸ ਵੇਲੇ ਬੰਕ ਇਹ ਇਹ ਚਨੀ ਦੀ ਉਦੋਂ ਗੱਲ ਸੀ ਇਹਨੇ ਅਣਜਾਣ ਬੱਤੇ ਦੂਜੀ ਗੱਲ ਇਹ ਆਪਣੇ ਲੀਡਰ ਨੂੰ ਆਕਾ ਨੂੰ ਖੁਸ਼ ਕਰਨ ਲਈ ਇਹ ਜਿਹੜੀ ਸਿੱਖਾਂ ਦੇ ਸਿੱਖਾਂ ਦੀ 올ਟ ਬਾਹਰਲੇ ਸੂਬੇ ਤੇ ਜਾ ਕੇ ਇਹਨਾਂ ਨੇ ਉੱਥੇ ਹੀ ਕਹਿਣਾ ਵੀ ਸਿੱਖਾਂ ਦੇ ਅਕਾਲ ਤਖਤ ਸਭ ਨੂੰ ਢਾ ਦੋ ਦਰਬਾਰ ਸਭ ਨੂੰ ਢਾ ਦੋ ਉੱਥੇ ਜਾ ਕੇ ਇਹਨਾਂ ਨੇ ਇਹ ਗੱਲ ਕਹਿਣੀ ਆ ਵੀ 84 ਦੇ ਦੰਗੇ ਕਰਾ ਕੇ ਉਹਨਾਂ ਦੇ ਗળા 'ਚ ਕੈਰ ਪਾ ਕੇ ਸਾਰ ਦੋ ਸਿੱਖਾਂ ਨੂੰ ਤੇ ਜਦੋਂ ਇੱਥੇ ਪੱਗਾਂ ਵਾਲਿਆਂ ਦੇ ਕੋਲ ਜਾ ਕੇ ਖੜ ਜਾਣਾ ਉੱਥੇ ਕਿਉਂਕਿ ਇਹਨਾਂ ਨੂੰ ਇਹ ਆ ਇਹੋ ਜੀ ਗੱਲ ਜੇ ਕਰਵਾਵਾਂਗੇ ਆਪਣੇ ਲੀਡਰਾਂ ਤੋਂ ਜੇ ਇੱਥੇ ਸਿੱਖਾਂ 'ਚ ਪੰਜਾਬ 'ਚ ਖੜੇ ਹੋ ਕੇ ਪਰਵਾਸੀਆਂ ਨੂੰ ਗਾਲਾਂ ਕਢਾਵਾਂਗੇ ਤੇ ਕੱਲ ਨੂੰ ਜਿਹੜੇ ਪੰਜਾਬੀ ਬਾਹਰ ਯੂਪੀ 'ਚ ਰਹਿੰਦੇ ਆ ਵਿਹਾਰ ਚ ਰਹਿੰਦੇ ਆ ਦਿੱਲੀ ਚ ਰਹਿੰਦੇ ਆ ਤੇ ਉਹਨਾਂ ਨੂੰ ਉੱਥੇ ਉਹਨਾਂ ਦੇ ਦੰਗੇ ਕਰਵਾਈਏ ਉਹਨਾਂ ਦੀ ਲੜਾਈ ਕਰਾਈਏ ਇਸ ਕਰਕੇ ਕਾਂਗਰਸ ਦਾ ਇਸੇ ਸਾਜਿਸ਼ ਚ ਰਹਿੰਦੀ ਹੈ ਇਹ ਇਹ ਬੜੇ ਸੋਚੀ ਸਮਝੀ ਇਹਨਾਂ ਦਾ ਡਿਜ਼ਾਈਨ ਹੁੰਦਾ ਇਹ ਜਿਹੜਾ ਕਿ ਇਹ ਹਮੇਸ਼ਾ ਕਰਦੇ ਆ ਮੈਂ ਤਾਂ ਮੈਂ ਤਾਂ ਹੁਣ ਇਹ ਕਹਿਣਾ ਨਹੀਂ ਚਾਹੁੰਦਾ ਵਿੱਚ ਰਹਿ ਕਿ ਇਹਨਾਂ ਦਾ ਮੈਂ ਦੇਖਿਆ ਵੀ ਇਹ ਕੀ ਕੁਸ਼ ਕਰਦੇ ਆ ਸਿਰਫ ਉਰੇ ਬੋਲ ਕੇ ਬਈ ਸਿੱਖਾਂ ਦੇ ਕੰਨ ਉੱਥੇ ਟਾਇਰ ਪਵਾਈਏ ਗੱਲਾਂ ਇੱਥੇ ਉਹਨਾਂ ਨੇ ਉਲਟ ਬੋਲਣ ਗਿਆ ਕੇ ਤੇ ਉਹਦੇ ਉਲਟ ਉਹ ਫੇਰ ਗੱਲ ਕਰਨਗੇ ਹੁਣ ਇਸ ਗੱਲ ਨੂੰ ਪ੍ਰਾਈਮ ਮਿੰਿਸਟਰ ਸਾਹਿਬ ਇਸ ਗੱਲ ਨੂੰ ਮੈਂ ਉਹਨਾਂ ਨੇ ਇਹ ਗੱਲ ਚੱਕੀ ਆ ਮੈਂ ਸਮਝਦਾ ਉਸ ਬੰਦੇ ਨੂੰ ਨੂਨ ਛਿੜਕਣ ਨੂੰ ਭੇਜਿਆ ਏ ਚਰਨਜੀਤ ਚੰਨੀ ਸਾਹਿਬ ਨੂੰ ਕੱਲਿਆਂ ਨੂੰ ਦੀਨਾ ਨੇ ਹਰ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਗਾਲਾਂ ਕੱਢੀਆਂ ਇਹ ਕਿਹਾ ਵੀ ਕੱਢੋਂ ਰਿਓ ਉਦੋਂ ਦੀ ਅੱਗ ਲਾਈ ਹੋਈ ਆ ਮੈਂ ਬਿੱਟੂ ਸਾਹਿਬ ਦੇਖੋ ਜੇਕਰ ਇਸੇ ਦੇ ਨਾਲ ਲੱਗਦਾ ਆਪਾਂ ਸਵਾਲ ਲਈਏ ਕਿ ਉਹ 2-3 ਸਾਲ ਪੁਰਾਣੀ ਗੱਲ ਹੋ ਗਈ 2022 ਦਾ ਉਹ ਬਿਆਨ ਸੀਗਾ ਹੁਣ ਕਾਂਗਰਸ ਦੇ ਲਈ ਪ੍ਰਚਾਰ ਕਰ ਰਹੇ ਨੂੰ ਐਕਸੀਐਮਵੀ ਨੇ ਵੱਡੇ ਆਖੂ ਵੀ ਨੇ ਚਰਨਜੀਤ ਚੰਨੀ ਤਾਂ ਪੀਐਮ મોદી ਦਾ ਇਸ ਸਮੇਂ ਇਹ ਬਿਆਨ ਦੇਣਾ ਨਹੀਂ ਕਰ ਇਹ ਹੀ ਤਾਂ ਜਿਹੜਾ ਡਿਜ਼ਾਈਨ ਆ ਜੀ ਆਪਾਂ ਲੋਕਾਂ ਨੂੰ ਯਾਦ ਨਹੀਂ ਕਰਾਵਾਂਗੇ ਵੀ ਇਹਨਾਂ ਦੇ ਲੋਕਾਂ ਦੇ ਥੋੜੇ ਵਿੱਚ ਮਨ 'ਚ ਕੀ ਹੈ ਨਾ ਪ੍ਰਤੀ ਤੇ ਇਹ ਕਿਸ ਕਿਸ ਡਿਜ਼ਾਈਨ ਦੇ ਥੱਲੇ ਪ੍ਰੇਨਕਾ ਗਾਂਧੀ ਰਾਹੁਲ ਗਾਂਧੀ ਨੇ ਭੇਜਿਆ ਅੱਜ ਅੱਜ ਮੈਂ ਇਹਦੇ ਨਾਲੇ ਗੱਲ ਹੋਰ ਕਵਾਂ ਇਹ ਵੀ ਡਿਬੇਟ ਹੋਣਾ ਚਾਹੀਦਾ ਚੈਨਾਂ ਤੇ ਸਭ ਤੋਂ ਪਹਿਲਾਂ ਜੀ ਕਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ ਉੜਤਾ ਪੰਜਾਬ ਕਿਹਾ ਤੇ ਨੌਜਵਾਨਾਂ ਨੂੰ ਜੇ ਨਸ਼ੇ ਦੀ ਗੱਲ ਕੀਤੀ ਆ ਨਾ ਨਸ਼ਾ ਬਾਕੀ ਸਾਰੇ ਸੂਬਿਆਂ 'ਚ ਵੀ ਆ ਬਾਕੀ ਦੇਸ਼ਾਂ 'ਚ ਵੀ ਆ ਇਹ ਕੱਲੀ ਨੌਜਵਾਨਾਂ ਦੇ ਬਾਰੇ ਪੰਜਾਬੀਆਂ ਦੇ ਸਭ ਤੋਂ ਪਹਿਲਾਂ 2008 'ਚ 7 'ਚ ਇਹ ਗੱਲ ਰਾਹੁਲ ਗਾਂਧੀ ਦਾ ਬਿਆਨ ਸੀ ਇਸ ਕਰਕੇ ਇਹ ਏਸੇ ਡੂੰਘੀਆਂ ਸਾਸ਼ੀਆਂ 'ਚ ਬਿਆਨ ਰਚਦੇ ਆ ਇਹ ਬਿਆਨ ਕੋਈ ਕਿਸ ਦੇ ਯਾਨੀ ਸੀ ਬੰਨਾ ਇਹ ਨਸ਼ੇ ਦੇ ਕਹਿਣਾ ਨੌਜਵਾਨਾਂ ਨੂੰ ਉਦੋਂ ਅਸੀਂ ਯੂਥ ਸੀਗੇ ਜਦੋਂ ਰਾਹੁਲ ਗਾਂਧੀ ਨੇ ਇਸ ਕੰਮ ਵੱਲ ਆਇਆ ਵੀ ਯਾਤਰਾ ਕੱਢੋ ਸਾਰੇ ਹਰੇਕ ਪੰਜਾਬੀ ਨੂੰ ਇਹਨਾਂ ਨੇ ਨਸ਼ੇੜੀ ਬਣਾ ਕੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਇਸੇ ਤਰੀਕੇ ਨਾਲ ਸਿੱਖਾ ਨਾ ਕਰਦੇ ਇਸੇ ਤਰੀਕੇ ਨਾਲ ਹੁਣ ਕੀ ਮਾੜਾ ਕਰਤਾ ਪ੍ਰਧਾਨ ਮੰਤਰੀ ਜੀ ਨੇ ਜੇ ਇਹਨਾਂ ਦੀ ਗੱਲ ਦੱਸੀ ਵੀ ਕੱਲਾ ਚੰਨੀ ਕਿਉਂ ਕਿਉਂ ਮੈਂ ਤਾਂ ਕਹਿੰਦਾ ਉਹਨਾਂ ਦੀ ਚੰਨੂ ਪਾਰਟੀ ਆ ਪਰ ਇਹ ਗੱਲ ਯਾਦ ਕਰਾਉਣੀ ਵੀ ਭਾਈ ਤੁਹਾਨੂੰ ਇਹ ਪੰਜਾਬ ਚੋਂ ਕਢਾਉਣ ਵਾਲਾ ਬੰਦਾ ਇਹ ਆ ਜਿਹਨੇ ਬੀ ਬੀ ਚਰਨਜੀਤ ਚੰਨੀ ਤੇ ਇਹਨੂੰ ਉਸ ਤਰੀਕੇ ਨਾਲ ਪੰਜਾਬ ਦੇ ਬੰਦੇ ਨੂੰ ਸਵਾਗਤ ਕਰਿਓ ਇੱਥੇ ਆਏ ਦਾ ਵੀ ਭਾਈ ਉੱਥੋਂ ਤਾਂ ਸਾਨੂੰ ਟੁਕੜਵਾਉਣਾ ਜੇ ਫਿਰ ਅਸੀਂ ਮਿਹਨਤ ਰੋਜ਼ਗਾਰ ਲਈ ਗਏ ਹੋਏ ਆਰੋਪੀਆ ਕਮਾਉਣ ਲਈ ਗਏ ਹੋਏ ਆ ਤੇ ਹੁਣ ਆਕੇ ਤੁਸੀਂ ਕਾਂਗਰਸ ਖਾਤਰੇ ਤੇ ਵੋਟਾਂ ਮੰਗਦਾ ਇਹ ਗੱਲ ਸੱਚ ਸੱਚ ਦੱਸਣਾ ਕੋਈ ਮਾੜਾ ਥੋੜੀ ਹੈ ਹਿਸਟਰੀ ਆਪਾਂ ਹਿਸਟਰੀ ਦੀ ਗੱਲ ਕਰਦੇ ਆਪਾਂ ਕਹਿੰਦੇ ਆ ਜੀ ਜੋ ਸਾਡੇ ਪੁਰਾਣੇ ਹਿਸਟਰੀ ਆ ਉਹਨੂੰ ਯਾਦ ਰੱਖਣਾ ਚਾਹੀਦਾ ਇਹ ਤਾਂ 3 ਸਾਲ ਗੱਲ ਦੀ ਪੁਰਾਣੀ ਹੈ ਹਿਸਟਰੀ ਨੂੰ ਜੇ ਆਪਾਂ ਭਣਾ ਦਾਂਗੇ ਜਾਂ ਪੁਰਾਣੀ ਗੱਲ ਨੂੰ ਭਰਾ ਦਾਂਗੇ ਫਿਰ ਕੰਮ ਕੱਢ ਚੱਲੂ ਕਿਵੇਂ अच्छा बिट्टू साहब ਤੁਸੀਂ ਬਹੁਤ ਲੰਮਾ ਸਮਾਂ ਲਗਭਗ ਆਪਣੀ ਸਾਰੀ ਸਿਆਸਤ ਜਿਹੜੀ ਹੈ ਕਾਂਗਰਸ ਪਾਰਟੀ ਚ ਰਹਿ ਕੇ ਕੀਤੀ ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਕਾਂਗਰਸ ਪਾਰਟੀ ਜਿਹੜੀ ਹੈ ਤੁਸੀਂ ਗੱਲ ਕਹਿ ਰਹੇ ਹੋ ਇਹ ਕੰਮ ਕਰਦੀ ਹੈ ਇੱਕ ਸਟੇਟ ਦੇ ਵਿੱਚ ਜਿੱਥੇ ਉੱਥੇ ਜੋ ਕੰਫਰਟੇਬਲ ਲੱਗਦਾ ਉਸ ਦੇ ਮੁਤਾਬਿਕ ਬਿਆਨ ਹੁੰਦੇ ਨੇ ਉਸ ਦੇ ਮੁਤਾਬਿਕ ਕੰਮ ਹੁੰਦਾ ਬੈਂਕ ਜੀ ਬਿਲਕੁਲ ਇਹਨਾਂ ਨੂੰ ਇਹਨਾਂ ਦੇਖੋ ਅੱਜ ਮੈਨੂੰ ਇਹ ਮੇਰੇ ਤੁਸੀਂ ਬੜੇ ਸਤਿਕਾਰਯੋਗ ਹੋ ਕਿਉਂ ਕਿਉਂ ਅੱਜ ਸਾਰੇ ਦੇਸ਼ ਚੋਂ ਪਟੇ ਗਏ ਜਿਹਨੇ ਪਾਰਟੀ ਨੇ ਆਜ਼ਾਦੀ ਦੀ ਲੜਾਈ ਲੜੀ ਹੋਵੇ ਹਾਂ ਆਜ਼ਾਦੀ ਤੋਂ ਪਹਿਲਾਂ ਦੇ ਸੰਘਰਸ਼ ਕੀਤੇ ਹੋਣ ਉਹ ਸਭ ਨੂੰ ਪਤਾ ਨਾ ਕੋਈ ਇਹ ਚ ਕੋ ਝੂਠ ਗੱਲ ਨਹੀਂ ਦੀ ਕਿਉਂ ਇਹ ਪਾਰਟੀ ਦੀਆਂ ਜੜਾ ਪੱਤੀਆਂ ਆ ਅੱਜ ਕਿਸੇ ਸੂਬੇ ਚ ਇੱਕ ਹਿਮਾਚਲ ਚ ਲੈ ਲਓ ਇੱਕ ਕਰਨਾਟਕਾ ਚ ਕਿਉਂ ਪੱਟੇ ਕਿਉਂਕਿ ਲੋਕ ਸਾਰੇ ਅਸੀਂ ਨਹੀਂ ਇਕੱਲਾ ਇਕੱਲਾ ਪਿੰਡ ਚ ਬੈਠਾ ਵੋਟਰ ਨਾਗਰਿਕ ਇਹ ਗੱਲ ਸਮਝ ਗਿਆ ਵੀ ਇਹਨਾਂ ਦੀ ਹਾਲਾਤ ਕੀ ਹੁਣ ਹੁਣ ਤੁਸੀਂ ਆਪ ਦੇਖੋ ਰਾਹੁਲ ਗਾਂਧੀ ਜੀ ਦੇਖੋ ਕੱਲ ਕਹਿੰਦੇ ਪ੍ਰਾਈਮ ਮਿਨਿਸਟਰ ਸਟੇਜ ਤੇ ਨੱਚ ਸਕਦੇ ਆ ਲੋ ਇਹਦੇ ਲੋਕਾਂ ਲਈ ਸਭ ਕੁਝ ਹੀ ਕਰ ਸਕਦਾ ਬੰਦਾ ਨੱਚਣਾ ਤਾਂ ਇੱਕ ਬਹੁਤ ਛੋਟੀ ਬਹੁਤ ਤੁਸੀਂ ਛੋਟੀ ਗੱਲ ਕੀਤੀ ਐ ਜੀ ਪ੍ਰਧਾਨ ਮੰਤਰੀ ਦੇ ਲੋਕਾਂ ਲਈ ਜਾਨ ਵੀ ਦੇ ਸਕਦੇ ਆ ਨਰਿੰਦਰ ਮੋਦੀ ਜੀ ਇਹ ਇਹ ਜਿਹੜੀ ਗੱਲ ਆ ਉਹਨਾਂ ਨੇ ਆਪਣੇ ਦੇਸ਼ਵਾਸੀਆਂ ਲਈ ਸਭ ਕੁਝ ਹੀ ਕਰਨਾ ਇਹ ਸੋਚੀ ਆ ਨੱਚਣ ਦੀ ਗਾਉਣ ਦੀ ਨਸ਼ੇ ਦੀ ਡਿਵਾਈਡ ਆ ਹੁਣ ਪ੍ਰੈਂਕ ਆ ਜੀ ਕਿਵੇਂ ਹੱਸ ਰਿਹਾ ਦੇਖੋ ਇਹ ਗੱਲ ਕਿਸੇ ਨੂੰ ਹਾਸਾ ਆ ਜੂਗਾ ਇਹ ਜੀ ਗੱਲ ਕਹੀ ਜਾਵੇ ਕਿਸੇ ਬਿਹਾਰ ਦੇ ਵਿੱਚ ਕਹਿਣ ਵੀ ਪੰਜਾਬੀਆਂ ਨੂੰ ਇੱਥੋਂ ਕੱਢ ਦਿਓ ਤੇ ਉੱਥੇ ਖੜੇ ਪ੍ਰਿੰਸਾ ਤੇ ਰਾਹੁਲ ગાંધી ਤਾੜੀਆਂ ਮਾਰਨ ਆਪਾਂ ਆਪਾਂ ਨੂੰ ਕੀ ਲੱਗੂਗਾ ਜੀ ਇਸ ਕਰਕੇ ਬਹੁਤ ਜਿਵੇਂ ਤੁਸੀਂ ਕਿਹਾ ਮੈਂ ਤਾਂ ਦੇਖਿਆ ਇਹ ਸਾਰਾ ਕੁਝ ਵੀ ਕਾਂਗਰਸ ਵੀ ਕਿਵੇਂ ਕੱਲੀ-ਕੱਲੀ ਇਹਨਾਂ ਨੇ ਇਹ ਗਾਂਧੀ ਫੈਮਲੀ ਨਹੀਂ ਕਾਂਗਰਸ ਨੂੰ ਮਾਰਿਆ ਇਹ ਹੋਰ ਹੋਰ ਕਾਂਗਰਸ ਨੇ ਮਰਦੀ ਨਹੀਂ ਸੀ ਹਾਂ ਠੀਕ ਜੀ ਇਹ ਜ ਮੈਂ ਕਿਤੇ ਗੱਲ ਕੀਤੀ ਉਹ ਮੈਂ ਕਹਾਂ ਜੀ ਇਹ ਉਹ ਕਹਿੰਦੇ ਵੀ ਇਹ ਸਭ ਤੋਂ ਵੱਡੇ ਸਟਾਰ ਪ੍ਰਚਾਰਕ ਤਾਂ ਇਹਨੇ ਉਪਰ ਜਿਹੜੇ ਆਪੋਜੀਸ਼ਨ ਵਾਲੇ ਆ ਇਹ ਆਪ ਹੀ ਐਸੀਆਂ ਗੱਲਾਂ ਕਰਦੇ ਆ ਜਿਹਦੇ ਸਾਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਠੀਕ ਹੈ ਇਹ ਆਪ ਹੀ ਆਪਣਾ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਮੈਂ ਉਹ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ ਇਹ ਤਾਂ ਆਪਣੇ ਆਪ ਨੂੰ ਆਪ ਹੀ ਦਿਵਾਲੀਆਪਨ ਇਹਨਾਂ ਦਾ ਇਹ ਸੋਚ ਨਾਲ ਲੋਕ ਇੱਕ ਇੱਕ ਗੱਲ ਸਮਝ ਗਏ ਜਿਹੜੀਆਂ ਅੱਗੇ ਕੁਝ 4 ਸੀਟਾਂ ਆਉਣੀਆਂ ਸੀ ਬਿਹਾਰ ਦੇ ਵਿੱਚ ਉਹ ਵੀ ਨਹੀਂ ਆਉਣੀਆਂ ਜਦੋਂ ਦੇ ਚਰਨਜੀਤ ਚੰਨੀ ਦੇ ਉੱਤੇ ਚਲੇ ਗਏ ਇੱਕ ਦੋ ਸੀਟਾਂ ਜਿਹੜੀਆਂ ਆਉਣੀਆਂ ਸੀ ਉਹ ਵੀ ਨਹੀਂ ਆਉਂਦੀਆਂ ਠੀਕ ਹੈ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਹੈ ਰਵਨੀਤ ਬਿੱਟੂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਸਨ ਔਰ ਗੱਲਬਾਤ ਉਹਨਾਂ ਨੇ ਸਾਰੀ ਕੀਤੀ ਹੈ ਉਹਨਾਂ ਨੇ ਕਿਹਾ ਕਿ ਉਸ ਸਮੇਂ ਜੋ ਬਿਆਨ ਦਿੱਤਾ ਉਸ ਦਾ ਯਾਦ ਕਰਵਾਉਣਾ ਬਹੁਤ ਜ਼ਰੂਰੀ ਸੀ ਜੋ ਕਿ ਐਮ ਨਰਿੰਦਰ ਮੋਦੀ ਨੇ ਯਾਦ ਕਰਵਾਇਆ जिक्र योग है कि जो बयान देता गया पी एम मोदी के वालों दो हज़ार बई का बयान उन्होंने लोगों को याद कराया है कि जिड़े लीडर कांग्रेस ने इतने प्रचार के लिए भेजा है वो इस किस्म का उन्होंने बयान देता से कि यूपी बिहार के लोगों इतों क्ड दो और उस बयान पर प्रियंका गांधी उस समय दे जी शुरुआत हुई सी हालांकि हूँ मै में, मैंबर पार्लीमेंट ने तो वह उस समय हस रहे सन और ताड़िया मार के खुश हो रहे सन तो दस दिए कि बयान हूँ पी एम मोदी के वालों याद कराया गया जिससे कि चर्चा चल रही है, हालांकि साफ तौर तो पे कांग्रेस का कहना है कि उस समय ही क्लियरफाई कर देता गया सी कि वो बयान आ, यूपी ते बिहार ते आम लोक का दिल ही नहीं सी। कांग्रेस के पंजाब के एक मुख्यमंत्री थे उन्होंने एक रैली में खुला ऐलान किया जरा ये जरा सुनिए ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में सुने नहीं देंगे कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया उस समय मंच पर गांधी परिवार की एक बेटी जो आजकल पार्लियामेंट में बैठती है वो जब एक बोल रहे थे कि पंजाब के, के लोग बिहार के लोगों को पंजाब के मुख्यमंत्री पंजाब में घुसने नहीं देंगे और ये कांग्रेस के इतने बड़े परिवार की बेटी खुश होकर के तालियां बजा रही थी मेरे एक बयान को तोड़ मरोड़ कर पेश किया जा रहा है प्रवासी जितने पंजाब में लोग आए हैं आज तक उन्होंने अपना खून पसाना पसीना लगाकर पंजाब को विकास के रास्ते पे तोड़ा है और उन्होंने हमेशा विकास के लिए काम किया है डेवलपमेंट में काम करते हैं फैक्ट्रियों में काम करते हैं और हमारा उनसे नौ मास का रिश्ता है और प्यार है और दिल से है इसको कोई निकाल नहीं सकता लेकिन कुछ मेरे बयान को इन्होंने अपने तरीके से पेश किया है मैं फिर कहना चाहता हूँ कि जो दुर्गेश पाठक संजय सिंह केजरीवाल जैसे लोग बाहर से आकर खलल डालते हैं मैंने उनके बारे में बात की है